ਇਹੀ ਹੈ
ਉਹ ਤਾਂ ਹੈ ਨਹੀਂ
मैं क्यों उससे क्यों होता मेरा सौदा इससे हुआ।
ਪਰੇ ਸੌਦਾ ਨਾ ਉਹ ਕਰ ਰਿਹਾ ਹੁਣ ਹੁਣ ਤੇਰਾ ਸੌਦਾ ਕੋਈ ਹੋਰ ਕਿਤੇ ਵੇਚ ਜੂ ਫਿਰ ਤੂੰ ਨਹੀਂ ਵੇਚ ਸਕਦਾ
अब मेरे होते उंगली कर रहे हैं सारे और मुझे कह रहे ठहरा रहे।
ਇਹਦੇ ਵਿੱਚ ਗਲਤੀ ਇਹ ਨਾ ਵੀ ਜਦ ਸੌਦਾ ਚੱਲਦਾ ਇਹ ਜਿਹੜਾ ਇਹਦੇ ਨਾਲ ਗੱਲ
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਜੀ।
ਓ ਯਾਰ ਤੂੰ ਇੱਥੇ ਖੜਾ ਹੈ ਤੂੰ ਇੱਥੇ
ਕਰੇ ਵੀ ਮੈਂ ਤੂੰ ਮੇਰੇ ਨਾਲ ਸੌਦਾ ਕਰਦਾ
अरे वो सौदा तो कर रहा उससे।
ਖੜਾ ਹੈ ਆ ਬੰਦਾ ਦੂਜੇ ਪਾਸੇ ਸੌਦਾ ਕਰਦਾ ਇਹਨੂੰ ਤੇਰੇ ਨਾਲ ਹੁਣ ਦੱਸ ਕੀ ਪਤਾ ਇਹਨੂੰ
मुझे पता नहीं मुझसे अलग इनने कर दिया सोलह में। मैंने बकरा हाँ कर लिया। अब ये कह रहा मेरा हो गया।
ਫਿਰ ਗੱਲ ਕ ਸੌਦੇ ਵਾਲੇ ਕਰਨ ਵਾਲੇ ਨਾਲ ਗੱਲ ਕਰੇ ਨਾ ਇਹਦਾ ਖਰੀਦਦਾਰ ਨਾਲ ਕਿਉਂ ਲੜਦਾ ਹੈ
तो मैं तो इसे जानू। भाई तू बकरा ਹੁਣ 16 ਲੈ ਲੈਣਾ
ਉਹੀ ਤਾਂ ਗੱਲ ਹੈ ਨਾ ਖਰੀਦਦਾਰ
ਆ ਪੈ ਪੈ ਲਾਈਦੀ ਸੀ ਯਾਰ ਆਪਾਂ ਗੱਲ ਸਹੀ ਕਰਦੇ ਆ।
बात लेने की नहीं है मुझे नहीं करा भाई मुझसे इतना करा क्यों सौदा? मैं तो इससे करूँगा ना गाड़ी में
ਵੀਡੀਓ ਕਰ ਦਿਓ ਸ਼ੇਅਰ ਬਾਈ ਬੱਕਰੀ ਮੰਡੀ ਲੌਂਗੋਵਾਲ।
ਕਰਦਾ ਸੀ।
ਓ ਯਾਰ ਬਾਈ ਗੱਲ ਸੁਣ ਯਾਰ ਪਹਿਲਾਂ ਆਹ
मैं तो नहीं था तुम्हारे पास।
ਨਾ ਗਲਤੀ ਤੇਰੀ
मैं
ਬਾਈ ਆਉਂਦੇ ਸੀਗੇ
ਹੈ ਇੱਧਰ ਦੇਖ
नहीं था।
ਆਹਾ ਬਾ ਇਹਨਾਂ ਨੇ ਆਪਸ ਵਿੱਚ ਹੀ ਲੜ ਪਏ ਦਾ ਪਤਾ ਨਹੀਂ ਕੀ ਗੱਲ ਹੋ ਗਈ ਇਹਨਾਂ ਦੀ ਹੋਰ
ਉਹ ਪੂਰੀ ਨਾ ਗਲਤੀ ਤੇਰੀ ਹੈ ਨਾ ਇਹਦੀ ਹੈ ਗਲਤੀ ਇਹਨਾਂ ਦੀ ਹੈ, ਦੋ ਬੰਦਿਆਂ ਵੇਚਣ ਵਾਲਿਆਂ ਦੀ ਹੈ ਕਿਉਂ ਮੇਰਾ ਹੱਕ ਇਹ ਦੋ ਬੰਦੇ ਵੇਚਣ ਵਾਲਿਆਂ ਦੀ ਗਲਤੀ ਹੈ
ਜਦੋਂ ਸੌਦਾ ਚੱਲਦਾ ਮੁਲਕਾਂ ਨੂੰ ਤਾਂ ਹੱਕ ਨਹੀਂ ਹੈਗਾ।
ਉਹ ਇੱਕ ਨਹੀਂ ਕਰੇ ਸੀ
ਆਹ ਬੱਕਰਾ ਜੀ।
ਯਾਰ ਵੇਚਣ ਵਾਲੇ ਦੋ ਜਣੇ ਹੋ ਗਏ ਇੱਕ ਤੇਰੇ ਨਾਲ ਕਰਦਾ ਇੱਕ ਮੇਰੇ ਨਾਲ ਕਰਦਾ।
ਮੈਂ ਤਾਂ ਉਹਨੇ ਸੌਦਾ ਕਰਤਾ ਸੀ 15000 ਦਾ ਹੋ ਗਿਆ ਸੀ ਉਹਨਾਂ ਦਾ ਮੈਂ ਉਹਨੂੰ ਕਹਿੰਦਾ ਹਜ਼ਾਰ।